ਬਾਜਾਂ ਵਾਲੇ ਜਿਹਾ ਮਰਦ ਅਗੰਮੜਾ ਕੋਈ ਇਸ ਜੱਗ ਤੇ ਹੋਰ ਹੋਇਆ ਹੀ ਨਹੀਂ। ਲੋਕੀ ਧੀ ਤੋਰ ਕੇ ਰੋਂਦੇ ਨੇ ਤੇ ਉਹ ਪੁੱਤ ਤੋਰ ਕੇ ਰੋਇਆ ਹੀ ਨਹੀਂ। ਪੋਹ ਦਾ ਮਹੀਨਾ ਸਿੱਖ ਜਗਤ ਦੇ ਲਈ ਉਹ ਯਾਦ ਲੈ ਕੇ ਆਉਂਦਾ ਜਦੋਂ ਗੁਰੂ ਨੂੰ ਪਿਆਰ ਕਰਨ ਵਾਲਿਆਂ ਦੇ ਦਿਲ ਲਾਲਾਂ ਦੀ ਯਾਦ ਵਿੱਚ ਡੁੱਬੇ ਹੁੰਦੇ ਨੇ। ਅਕਸਰ ਸਿਆਲਾਂ ਦੇ ਮੌਸਮ ਵਿੱਚ ਲੋਕੀ ਸੋਚਦੇ ਨੇ ਕਿ ਧੀਆਂ ਪੁੱਤਰਾਂ ਦੇ ਵਿਆਹ ਕਰਨੇ ਨੇ। ਉਸ ਸਮੇਂ, ਉਹਨਾਂ ਸਮਿਆਂ ਦੇ ਵਿੱਚ ਦਸ਼ਮੇਸ਼ ਪਿਤਾ ਨੂੰ ਇਸ ਗੱਲ ਦਾ ਪਤਾ ਸੀ ਕਿ ਮੇਰੇ ਚਾਰ ਸਾਹਿਬਜ਼ਾਦਿਆਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਮੌਤ ਨੂੰ ਵਿਆਹੁਣਾ ਹੈ। ਸੰਨ 1704 6 ਪੋਹ ਦੀ ਰਾਤ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਨੰਦਗੜ੍ਹ ਦਾ ਕਿਲ੍ਹਾ ਛੱਡਿਆ ਸੀ। ਤਰੀਕਾਂ ਨੂੰ ਲੈ ਕੇ ਜ਼ਰੂਰ ਦੁਚਿੱਤੀ ਰਹਿੰਦੀ ਹੈ, ਪਰ ਇਸ ਵੀਡੀਓ ਦੇ ਵਿੱਚ ਤੁਹਾਨੂੰ ਸ਼ਹਾਦਤ ਦੇ ਸਫ਼ਰ ਦੀਆਂ ਤਰੀਕਾਂ ਬਾਰੇ ਦੱਸਦੇ ਹਾਂ। ਇਸ ਵਾਰ 20 ਦਸੰਬਰ ਤੋਂ ਸ਼ਹਾਦਤ ਦਾ ਸਫ਼ਰ ਸ਼ੁਰੂ ਹੋਣਾ ਹੈ। ਸੰਨ 1704 6 ਪੋਹ, ਜਾਣੀ ਕਿ 20 ਦਸੰਬਰ ਨੂੰ ਗੁਰੂ ਸਾਹਿਬਾਂ ਨੇ 6 ਪੋਹ ਦੀ ਰਾਤ, ਅੱਧੀ ਰਾਤ ਨੂੰ ਕਹਿ ਲਈਏ ਕਿ ਅੱਧੀ ਰਾਤ ਸੀ, ਆਨੰਦਗੜ੍ਹ ਦਾ ਕਿਲ੍ਹਾ ਛੱਡਿਆ। ਤਾਂ ਸਰਸਾ ਕੰਢੇ ਅੰਮ੍ਰਿਤ ਵੇਲਾ ਹੋ ਜਾਂਦਾ ਹੈ। ਪਹੁੰਚਦਿਆਂ ਪਹੁੰਚਦਿਆਂ ਗੁਰੂ ਸਾਹਿਬਾਂ ਨੇ ਆਸਾ ਦੀ ਵਾਰ ਦੇ ਦੀਵਾਨ ਸਜਾਏ, ਪਰ ਗਊ ਦੀਆਂ ਸੌਹਾਂ, ਕੁਰਾਨ ਦੀਆਂ ਕਸਮਾਂ ਖਾਣ ਵਾਲਿਆਂ ਨੇ ਆਪਣੇ ਇਸ਼ਟ ਨੂੰ ਲਾਜ ਲਗਾ ਦਿੱਤੀ ਤੇ ਗੁਰੂ ਸਾਹਿਬਾਂ ਦੇ ਉੱਤੇ ਹਮਲਾ ਕਰ ਦਿੱਤਾ। ਸਾਹਿਬਜ਼ਾਦਾ ਅਜੀਤ ਸਿੰਘ ਨੇ ਮੁਗਲਾਂ ਤੇ ਪਹਾੜੀਆਂ ਦੇ ਦੰਦ ਖੱਟੇ ਕੀਤੇ ਤੇ ਗੁਰੂ ਸਾਹਿਬਾਂ ਨੇ ਭਾਈ ਉਦੈ ਸਿੰਘ ਨੂੰ ਹੁਕਮ ਕੀਤਾ ਕਿ ਤੁਸੀਂ ਇਸ ਯੁੱਧ ਦੀ ਕਮਾਨ ਸੰਭਾਲੋ ਤੇ ਅਜੀਤ ਸਿੰਘ ਨੂੰ ਅੱਗੇ ਭੇਜੋ। 7 ਪੋਹ ਭਾਵ 21 ਦਸੰਬਰ ਨੂੰ ਸਰਸਾ ਚੜ੍ਹੀ ਹੋਈ ਸੀ। ਗੁਰੂ ਸਾਹਿਬਾਂ ਦਾ ਪਰਿਵਾਰ ਖੇਰੂ ਖੇਰੂ ਹੋ ਕੇ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ ਜੀ ਭਾਈ ਮਨੀ ਸਿੰਘ ਜੀ ਦੇ ਨਾਲ ਦਿੱਲੀ ਨੂੰ ਚਲੇ ਗਏ। ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦੇ ਨਾਲ ਸਰਸਾ ਦੇ ਕੰਢੇ ਚੱਲਦੇ ਚੱਲਦੇ ਕੁੰਮੇ ਮਾਸ਼ਕੀ ਦੀ ਛੰਨ ਤੇ ਪਹੁੰਚੇ ਤੇ ਬਾਅਦ ਵਿੱਚ ਗੰਗੂ ਬ੍ਰਾਹਮਣ ਉਹਨਾਂ ਨੂੰ ਆਪਣੇ ਪਿੰਡ ਸਹੇੜੀ ਲੈ ਗਿਆ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਵੱਡੇ ਦੋ ਸਾਹਿਬਜ਼ਾਦਿਆਂ ਦੇ ਨਾਲ ਤੇ 40 ਸਿੰਘਾਂ ਦੇ ਸਮੇਤ ਚਮਕੌਰ ਦੀ ਗੜ੍ਹੀ ਦੇ ਵਿੱਚ ਪਹੁੰਚਦੇ ਨੇ। ਫਿਰ ਉਹ ਤਰੀਕ ਆਉਂਦੀ ਹੈ ਜਦੋਂ ਵੱਡੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਹੁੰਦਿਆਂ ਵੇਖ ਗੁਰੂ ਗੋਬਿੰਦ ਸਿੰਘ ਜੀ ਚਮਕੌਰ ਦੀ ਗੜ੍ਹੀ ਦੇ ਵਿੱਚ ਜੈਕਾਰੇ ਲਾਉਂਦੇ ਨੇ। 8 ਪੋਹ 22 ਦਸੰਬਰ ਨੂੰ ਚਮਕੌਰ ਦੀ ਗੜ੍ਹੀ ਦੇ ਵਿੱਚ ਵੱਡੇ ਸਾਹਿਬਜ਼ਾਦਿਆਂ ਤੇ ਸਿੰਘਾਂ ਨੇ ਜੂਝ ਕੇ ਸ਼ਹੀਦੀ ਪਾਈ। ਅੱਲਾ ਯਾਰ ਖਾਂ ਯੋਗੀ ਚਮਕੌਰ ਦੀ ਗੜ੍ਹੀ ਦੇ ਵਿੱਚ ਇਸ ਹਾਲਾਤ ਨੂੰ ਇੰਜ ਬਿਆਨ ਕਰਦਾ, ਉਹ ਲਿਖਦਾ ਹੈ ਕਿ लाखों को कत्ल करके प्यारे गुज़र गए, एक एक करके खालसे सारे गुज़र गए, सदा फना के घाट उतारे गुज़र गए, भुस में लगा के आग शरारे गुज़र गए, ज़ख्मों से सिंह सूरमे जब चूर हो गए, सरदार सिर कटाने पे मजबूर हो गए।
9 ਪੋਹ ਨੂੰ ਬਾਕੀ ਸਿੰਘਾਂ ਦੀ ਸ਼ਹਾਦਤ ਚਮਕੌਰ ਦੀ ਗੜ੍ਹੀ ਦੇ ਵਿੱਚ ਹੁੰਦੀ ਹੈ। ਫਿਰ ਦਿਨ ਆਉਂਦਾ ਹੈ 10 ਪੋਹ 24 ਦਸੰਬਰ ਨੂੰ ਬੀਬੀ ਹਰਸ਼ਰਨ ਕੌਰ ਇੱਕ ਮਹਾਨ ਘਾਲਣਾ ਘਾਲਦੀ ਹੈ। ਸਿਪਾਹੀਆਂ ਤੋਂ ਬਚਦਿਆਂ ਬਚਾਉਂਦਿਆਂ ਸ਼ਹੀਦ ਹੋਏ ਸਿੰਘਾਂ ਦੀਆਂ ਲਾਸ਼ਾਂ ਦੀ ਚਿਖਾ ਤਿਆਰ ਕਰਦੀ ਹੈ, ਲਾਂਬੂ ਲਗਾਉਂਦੀ ਹੈ। ਸਿਪਾਹੀਆਂ ਨੂੰ ਪਤਾ ਲੱਗ ਜਾਂਦਾ ਹੈ। ਚਿਖਾ ਦੇ ਭਾਂਬੜ ਮੱਚਦੇ ਵੇਖ ਸਿਪਾਹੀ ਚਿਖਾ ਦੇ ਕੋਲ ਆਉਂਦੇ ਨੇ, ਜਿੱਥੇ ਬੀਬੀ ਹਰਸ਼ਰਨ ਕੌਰ ਨੂੰ ਵੇਖ ਕੇ ਉਹਨਾਂ ਦੇ ਉੱਤੇ ਹਮਲਾ ਕਰ ਦਿੰਦੇ ਨੇ ਤੇ ਬੀਬੀ ਹਰਸ਼ਰਨ ਕੌਰ ਨੂੰ ਵੀ ਬਲਦੀ ਚਿਖਾ ਦੇ ਵਿੱਚ ਸੁੱਟ ਕੇ ਸ਼ਹੀਦ ਕਰ ਦਿੱਤਾ ਜਾਂਦਾ ਹੈ। ਦੂਜੇ ਪਾਸੇ ਛੋਟੇ ਸਾਹਿਬਜ਼ਾਦੇ ਆਪਣੇ ਵੱਡੇ ਵੀਰਾਂ ਨੂੰ ਯਾਦ ਕਰਦਿਆਂ ਦਾਦੀ ਦੇ ਨਾਲ ਗੱਲਾਂ ਕਰਦੇ ਨੇ ਤੇ ਅੱਲਾ ਯਾਰ ਖਾਂ ਯੋਗੀ ਛੋਟੇ ਲਾਲਾਂ ਦੀਆਂ ਇਹ ਗੱਲਾਂ ਕੁਝ ਇਸ ਤਰ੍ਹਾਂ ਲਿਖਦਾ ਹੈ, "दादी से बोले अपने सिपाही किधर गए, दरिया पे हमको छोड़ के राही किधर गए, तड़पा के हाय सूरते माही किधर गए, अब्बा भगा के लश्करे शाही किधर गए, भाई भी हमको भूल गए शौक़ जंग में, अपना ख्याल तक नहीं ज़ौक़ तुफंग में। जब रन अजीत जीत के तशरीफ़ लाएंगे, अब्बा के साथ जिस घड़ी जुझार आएंगे, करके गिला हर एक से हम रूठ जाएंगे, माता कभी पिता कभी भाई मनाएंगे, हमें गले लगा के कहेंगे वो बार बार, मान जाओ लेकिन हम नहीं मानेंगे ज़िन्हार, इकरार लेंगे सबसे भुलाना ना फिर कभी, बारे दिगर बिछड़ के सताना ना फिर कभी, हमको अकेले छोड़ के जाना ना फिर कभी, कह देते हैं यूं हमको रुलाना ना फिर कभी। बच्चों की गुफ्तगू जो सुनी दादी जान ने, बेइख्तियार रो दिया इस वाला शान ने। 11-12 ਪੋਹ ਭਾਵ 25 ਤੇ 26 ਦਸੰਬਰ ਸੂਬੇ ਦੀ ਕਚਹਿਰੀ ਲੱਗੀ। ਕਚਹਿਰੀ ਦਾ ਵੱਡਾ ਦਰਵਾਜ਼ਾ ਬੰਦ ਕਰਕੇ ਛੋਟਾ ਖੁੱਲ੍ਹਾ ਰੱਖਿਆ ਗਿਆ ਕਿ ਜਦੋਂ ਸਾਹਿਬਜ਼ਾਦੇ ਆਉਣਗੇ ਤਾਂ ਪਹਿਲਾਂ ਸਿਰ ਝੁਕਾ ਕੇ ਕਚਹਿਰੀ ਦੇ ਵਿੱਚ ਦਾਖਲ ਹੋਣਗੇ ਤੇ ਇਸ ਗੱਲ ਦਾ ਰੌਲਾ ਪਾ ਦੇਵਾਂਗੇ ਕਿ ਕਲਗੀਧਰ ਦੇ ਪੁੱਤਰਾਂ ਨੇ ਸਿਰ ਝੁਕਾ ਲਿਆ। ਪਰ ਉਹ ਵੀ ਤਾਂ ਉਸ ਦੇ ਫਰਜ਼ੰਦ ਸਨ ਜਿਸ ਦੇ ਅੱਗੇ ਸਾਰੀ ਕਾਇਨਾਤ ਝੁਕਦੀ ਸੀ। ਸਾਹਿਬਜ਼ਾਦਿਆਂ ਨੇ ਕਚਹਿਰੀ ਦੇ ਦਰਵਾਜ਼ੇ ਦੇ ਵਿੱਚ ਪਹਿਲਾਂ ਆਪਣੇ ਕਦਮ ਰੱਖੇ। ਪੈਰ ਅੱਗੇ ਨੂੰ ਕੱਢ ਕੇ ਵਜ਼ੀਰ ਖਾਨ ਦੇ ਹੰਕਾਰ ਨੂੰ ਵੱਡੀ ਸੱਟ ਮਾਰੀ ਤੇ ਅੰਦਰ ਜਾਂਦਿਆਂ ਹੀ ਫਤਿਹ ਬੁਲਾਈ। ਸਾਹਿਬਜ਼ਾਦਿਆਂ ਨੂੰ ਲਾਲਚ ਦਿੱਤੇ, ਡਰਾਵੇ ਦਿੱਤੇ, ਤਸੀਹੇ ਤੱਕ ਦਿੱਤੇ ਗਏ ਕਿ ਦੀਨ ਕਬੂਲ ਕਰੋ। ਸਾਹਿਬਜ਼ਾਦੇ ਧਰਮ ਤੋਂ ਨਹੀਂ ਡੋਲੇ। ਕਾਜ਼ੀ ਨੇ ਫਤਵਾ ਸੁਣਾਇਆ ਕਿ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਜਾਵੇ। 13 ਪੋਹ ਭਾਵ 27 ਦਸੰਬਰ ਨੂੰ ਇਹ ਨਿੱਕੀਆਂ ਜਿੰਦਾਂ ਵੱਡੇ